ਬਾਲੀਵੁੱਡ ਅਦਾਕਾਰ ਸਲਮਾਨ ਖਾਨ ਇੱਕ ਨਵੇਂ ਵਿਵਾਦ ਦੇ ਵਿੱਚ ਫਸ ਗਏ ਨੇ। ਦਰਅਸਲ ਸਲਮਾਨ ਨੇ ਸੁਲਤਾਨ ਫਿਲਮ ਦੇ ਦੌਰਾਨ ਹੋਈ ਥਕਾਨ ਨੂੰ ਲੈ ਕੇ ਕਿਹਾ ਹੈ ਕਿ ਉਹ ਪਹਿਲਵਾਨ ਦੇ ਕਿਰਦਾਰ ਲਈ ਸ਼ੂਟ ਕਰਦੇ ਇੰਨਾ ਥੱਕ ਜਾਂਦੇ ਸੀ ਕਿ ਇੱਕ ਰੇਪ ਪੀੜਤ ਮਹਿਲਾ ਵਾਂਗ ਮਹਿਸੂਸ ਕਰਦੇ ਸੀ। ਇਸ ਬਿਆਨ ਨੂੰ ਲੈ ਕੇ ਵੱਖ-ਵੱਖ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ, ਇੱਥੋਂ ਤੱਕ ਕਿ ਸਲਮਾਨ ਦੀ ਆਲੋਚਨਾ ਵੀ ਕੀਤੀ ਜਾ ਰਹੀ ਹੈ। ਪੰਜਾਬੀ ਗਾਇਕ ਜਸਬੀਰ ਜੱਸੀ ਦਾ ਨਵਾਂ ਟਰੈਕ ਉਹ ਲਾਲ ਨੀ ਰਿਲੀਜ਼ ਹੋ ਗਿਆ ਹੈ। ਇੱਕ ਸੂਫੀ ਟਰੈਕ ਹੈ ਜੋ ਬਾਬਾ ਬੁੱਲੇ ਸ਼ਾਹ ਦੀ ਰਚਨਾ ਤੋਂ ਪ੍ਰੇਰਿਤ ਹੈ। ਜ਼ੀ ਮਿਊਜ਼ਿਕ ਕੰਪਨੀ ਵੱਲੋਂ ਇਸ ਟਰੈਕ ਨੂੰ ਰਿਲੀਜ਼ ਕੀਤਾ ਗਿਆ ਹੈ। ਇਹ ਗੀਤ ਜਾਰਜੀਆ ਦੇ ਵਿੱਚ ਸ਼ੂਟ ਕੀਤਾ ਗਿਆ ਹੈ। ਬਾਲੀਵੁੱਡ ਦੀ ਮਸ਼ਹੂਰ ਅਦਾਕਾਰਾ ਪ੍ਰਿਯੰਕਾ ਚੋਪੜਾ ਸੋਸ਼ਲ ਮੀਡੀਆ ਤੇ ਛੋਟੀ ਪ੍ਰਿਯੰਕਾ ਪਾ ਕੇ ਖੁਸ਼ ਹੋ ਗਈ ਹੈ। ਸੋਸ਼ਲ ਮੀਡੀਆ ਤੇ ਕਿਸੇ ਨੇ ਇੱਕ ਬੱਚੇ ਦੀ ਫੋਟੋ ਟਵਿੱਟਰ ਤੇ ਸਾਂਝੀ ਕੀਤੀ, ਜਿਸ ਵਿੱਚ ਉਹ ਬਿਲਕੁਲ ਪ੍ਰਿਯੰਕਾ ਵਾਂਗ ਲੱਗ ਰਹੀ ਸੀ। ਪੋਸਟ ਵਿੱਚ ਲਿਖਿਆ ਸੀ, ਪ੍ਰਿਸ਼ਾ ਨਾਂ ਦੀ ਇੱਕ ਲੜਕੀ ਨੇ ਇੱਕ ਮੁਕਾਬਲੇਬਾਜ਼ੀ ਲਈ ਪ੍ਰਿਯੰਕਾ ਦੀ ਇੱਕ ਕਾਪੀ ਡਰੈਸ ਪਾਈ ਹੈ, ਕਿਰਪਾ ਕਰਕੇ ਰਿਪਲਾਈ ਕਰੋ। ਪ੍ਰਿਯੰਕਾ ਨੇ ਜਵਾਬ ਵਿੱਚ ਲਿਖਿਆ, ਮੈਂ ਹਮੇਸ਼ਾ ਤੋਂ ਆਪਣਾ ਲਘੂ ਐਡੀਸ਼ਨ ਚਾਹੁੰਦੀ ਸੀ, ਤੁਹਾਡਾ ਧੰਨਵਾਦ। ਆਪਣੇ ਵਿਆਹ ਨੂੰ ਲੈ ਕੇ ਚੱਲ ਰਹੀਆਂ ਅਟਕਲਾਂ ਨੂੰ ਸਲਮਾਨ ਖਾਨ ਭਾਵੇਂ ਹਵਾ ਵਿੱਚ ਉਡਾ ਦੇਣ, ਪਰ ਲੂਲੀਆ ਵੰਤੂਰ ਨਾਲ ਉਹਨਾਂ ਦੀ ਕੈਮਿਸਟਰੀ ਕੁਝ ਵੱਖਰੀ ਹੀ ਕਹਾਣੀ ਬਿਆਨ ਕਰ ਰਹੀ ਹੈ। ਦਰਅਸਲ ਜਦੋਂ ਸਾਰੇ ਲੋਕ ਇਫਤਾਰ ਵਿੱਚ ਰੁੱਝੇ ਹੋਏ ਸਨ ਤਾਂ ਦਬੰਗ ਸਲਮਾਨ ਖਾਨ ਨੇ ਲੂਲੀਆ ਲਈ ਵੱਖਰਾ ਸਮਾਂ ਕੱਢਿਆ। ਸਲਮਾਨ ਅਤੇ ਲੂਲੀਆ ਨੂੰ ਡਿਨਰ ਡੇਟ ਤੇ ਸਪੌਟ ਕੀਤਾ ਗਿਆ। ਸ਼ਾਹਰੁਖ ਦੇ ਬੇਟੇ ਆਰਿਅਨ ਖਾਨ ਅਤੇ ਅਮਿਤਾਭ ਬੱਚਨ ਦੀ ਦੋਹਤੀ ਨਵਿਆ ਨੰਦਾ ਦੀ ਪਾਰਟੀ ਦਾ ਸਿਲਸਿਲਾ ਰੁਕਣ ਦਾ ਨਾਂ ਨਹੀਂ ਲੈ ਰਿਹਾ। ਹੁਣ ਮੁੰਬਈ ਵਾਪਸ ਆਉਣ ਦੇ ਬਾਅਦ ਆਰਿਅਨ ਨੇ ਆਪਣੇ ਘਰ ਮੰਨਤ ਵਿੱਚ ਗ੍ਰੈਜੂਏਸ਼ਨ ਖਤਮ ਹੋਣ ਦੀ ਪਾਰਟੀ ਦਿੱਤੀ। ਰਿਪੋਰਟ ਮੁਤਾਬਕ ਇਸ ਪਾਰਟੀ 'ਚ ਨਵਿਆ ਵੀ ਆਈ ਸੀ। ਸ਼ਾਹਰੁਖ ਖਾਨ ਨੇ ਕੁਝ ਦੇਰ ਲਈ ਇਸ ਪਾਰਟੀ 'ਚ ਹਿੱਸਾ ਲਿਆ। ਪਾਰਟੀ 'ਚ ਸਾਰੇ ਬੱਚਿਆਂ ਨੇ ਖੂਬ ਮਸਤੀ ਕੀਤੀ, ਪਰ ਕਿਸੇ ਨੇ ਵੀ ਇਸ ਪਾਰਟੀ ਦੀਆਂ ਤਸਵੀਰਾਂ ਪੋਸਟ ਨਹੀਂ ਕੀਤੀਆਂ। ਰਿਤਿਕ ਰੋਸ਼ਨ ਦੀ ਆਗਾਮੀ ਫਿਲਮ ਮੋਹਨਜੋਦਾੜੋ ਦਾ ਟ੍ਰੇਲਰ ਰਿਲੀਜ਼ ਹੋ ਗਿਆ ਹੈ। ਰਿਤਿਕ ਨੇ ਖੁਦ ਟਵੀਟ ਕਰਕੇ ਇਸ ਫਿਲਮ ਦੇ ਟ੍ਰੇਲਰ ਨੂੰ ਰਿਲੀਜ਼ ਕੀਤਾ ਹੈ। ਆਸ਼ੂਤੋਸ਼ ਗੋਵਾਰੀਕਰ ਦੇ ਨਿਰਦੇਸ਼ਨ ਵਿੱਚ ਬਣੀ ਇਸ ਫਿਲਮ ਵਿੱਚ ਪੂਜਾ ਹੇਗੜੇ ਬਾਲੀਵੁੱਡ 'ਚ ਡੈਬਿਊ ਕਰ ਰਹੀ ਹੈ। ਇਸ ਟ੍ਰੇਲਰ ਦੀ ਸ਼ੁਰੂਆਤ ਇੱਕ ਬਿਹਤਰੀਨ ਡਾਇਲੌਗ ਦੇ ਨਾਲ ਹੁੰਦੀ ਹੈ। ਅਭਿਸ਼ੇਕ ਚੌਬੇ ਦੀ ਨਿਰਦੇਸ਼ਿਤ ਫਿਲਮ ਉੜਤਾ ਪੰਜਾਬ ਸ਼ੁਰੂਆਤੀ ਹਫ਼ਤੇ ਦੇ ਵਿੱਚ ਤੇਤੀ ਕਰੋੜ ਅੱਸੀ ਲੱਖ ਰੁਪਏ ਦੀ ਕਮਾਈ ਕਰ ਚੁੱਕੀ ਹੈ। ਇਹ ਫਿਲਮ ਪੰਜਾਬ ਦੇ ਨਸ਼ੇ ਦੇ ਮੁੱਦਿਆਂ ਤੇ ਆਧਾਰਿਤ ਹੈ। ਇਸ ਫਿਲਮ ਵਿੱਚ ਮੁੱਖ ਭੂਮਿਕਾ ਵਿੱਚ ਸ਼ਾਹਿਦ ਕਪੂਰ, ਆਲੀਆ ਭੱਟ, ਕਰੀਨਾ ਕਪੂਰ ਅਤੇ ਦਿਲਜੀਤ ਦੋਸਾਂਝ ਨੇ। ਉੜਤਾ ਪੰਜਾਬ ਸਤਾਰਾਂ ਜੂਨ ਨੂੰ ਰਿਲੀਜ਼ ਹੋਈ ਸੀ। ਰਾਸ਼ਟਰੀ ਪੁਰਸਕਾਰ ਜੇਤੂ ਫਿਲਮ ਮੇਕਰ ਰਕੇਸ਼ ਓਮ ਪ੍ਰਕਾਸ਼ ਮਹਿਰਾ ਦਾ ਕਹਿਣਾ ਹੈ ਕਿ ਬਾਲੀਵੁੱਡ ਨੂੰ ਹਾਲੀਵੁੱਡ ਫਿਲਮਾਂ ਦੀ ਗੁਣਵੱਤਾ ਨੂੰ ਟੱਕਰ ਦੇਣ ਲਈ ਬਿਹਤਰ ਫਿਲਮਾਂ ਬਣਾਉਣ ਦੀ ਲੋੜ ਹੈ। ਮੌਜੂਦਾ ਸਮੇਂ ਵਿੱਚ ਭਾਰਤੀ ਬਾਕਸ ਆਫਿਸ ਤੇ The Jungle Book, Captain America, Civil War ਵਰਗੀਆਂ ਹਾਲੀਵੁੱਡ ਫਿਲਮਾਂ ਨੇ, ਜੋ ਉਹਨਾਂ ਦੇ ਨਾਲ ਰਿਲੀਜ਼ ਹੋਣ ਵਾਲੀਆਂ ਹਿੰਦੀ ਫਿਲਮਾਂ ਦੀ ਤੁਲਨਾ ਵਿੱਚ ਬਿਹਤਰ ਕਾਰੋਬਾਰ ਕਰ ਰਹੀਆਂ ਨੇ। ਇਸ ਸਾਲ ਗੰਗਾ ਦਾ ਸੋਲ ਆਫ ਇੰਡੀਆ ਸ਼ੋਅ ਨਾਲ ਛੋਟੇ ਪਰਦੇ ਤੇ ਕਦਮ ਰੱਖ ਚੁੱਕੀ ਅਭਿਨੇਤਰੀ ਤੇ ਫਿਲਮ ਨਿਰਮਾਤਾ ਦੀਆ ਮਿਰਜ਼ਾ ਦਾ ਕਹਿਣਾ ਹੈ ਕਿ ਉਹਨਾਂ ਲਈ ਲੰਬੇ ਚੱਲਣ ਵਾਲੇ ਸੀਰੀਅਲਸ ਦੇ ਵਿੱਚ ਕੰਮ ਕਰਨਾ ਸੰਭਵ ਨਹੀਂ ਹੈ, ਪਰ ਉਹ ਸੀਮਿਤ ਕੜੀਆਂ ਵਾਲੇ ਸ਼ੋਅ ਦੇ ਵਿੱਚ ਕੰਮ ਕਰਨ ਦੀ ਇੱਛੁਕ ਜ਼ਰੂਰ ਹੈ। ਦੀਆ ਨੇ ਕਿਹਾ ਕਿ ਉਹ ਅਲੱਗ-ਅਲੱਗ ਮਾਧਿਅਮਾਂ ਵਿੱਚ ਕੰਮ ਕਰਨ ਨੂੰ ਹਮੇਸ਼ਾ ਤਿਆਰ ਹੈ। ਸੁਪਰਸਟਾਰ ਸਲਮਾਨ ਖਾਨ ਨੂੰ ਲੱਗਦਾ ਹੈ ਕਿ ਫਿਲਮਾਂ ਤੋਂ ਜ਼ਿਆਦਾ ਤੋਂ ਜ਼ਿਆਦਾ ਕਮਾਈ ਕਰਨ ਲਈ ਟਿਕਟਾਂ ਦੀ ਕੀਮਤ ਘੱਟ ਕਰਨੀ ਚਾਹੀਦੀ ਹੈ ਤੇ ਸਿਨੇਮਾ ਘਰਾਂ ਦੀ ਗਿਣਤੀ ਵਧਾਉਣੀ ਚਾਹੀਦੀ ਹੈ। ਉਹਨਾਂ ਨੇ ਕਿਹਾ ਕਿ ਫਿਲਮ ਨਿਰਮਾਣ ਵੱਧ ਰਿਹਾ ਹੈ, ਪਰ ਕਮਾਈ ਘੱਟ ਹੋ ਰਹੀ ਹੈ। ਮਰਾਠੀ ਫਿਲਮਾਂ ਅੱਸੀ ਤੋਂ ਸੌ ਰੁਪਏ ਦੀ ਟਿਕਟ ਦੇ ਨਾਲ ਹੀ ਸੌ ਕਰੋੜ ਰੁਪਏ ਦਾ ਬਿਜ਼ਨਸ ਕਰ ਰਹੀਆਂ ਨੇ ਅਤੇ ਅਸੀਂ ਦੋ ਸੌ ਪੰਜਾਹ ਰੁਪਏ ਦੀ ਟਿਕਟ ਦੇ ਨਾਲ ਵੀ ਮੁਸ਼ਕਿਲ ਨਾਲ ਹੀ ਸੌ ਕਰੋੜ ਰੁਪਏ ਕਮਾ ਪਾ ਰਹੇ ਹਾਂ। ਇਹ ਸ਼ਰਮਨਾਕ ਹੈ। ਉਹਨਾਂ ਦਾ ਮੰਨਣਾ ਹੈ ਕਿ ਕਰੀਬ ਵੀਹ ਹਜ਼ਾਰ ਸਿਨੇਮਾ ਘਰਾਂ ਦੀ ਲੋੜ ਹੈ।